ਉੱਥੇ ਘੁੰਮ ਕੇ ਫੇਰ ਨੌਮਨੀ ਥਾਣੀ ਨੌਮਨੀ ਬਹਿ ਜਾਂਗੇ।
ਨੋਮਨੀ ਦਾ ਨਹੀਂ, ਨੋਮਨੀ।
ਆਜੋ ਭੈਣੇ, ਆਜੋ,
ਬਾਬਾ ਆਇਆ ਆਇਆ ਤੂੰ।
ਆਜੋ ਭੈਣੇ। ਆ ਆ ਵੀਰੇ ਚੜਾਓ ਭੈਣ ਨੂੰ, ਕਿੱਧਰ ਦੀ ਚੜਾਉਂਗੇ? ਉਹ ਦੇਖਿਓ ਇੱਕ ਸਾਈਡ ਤੇ ਵੀਰੇ, ਦੱਬੋ ਇਧਰੋਂ ਦੱਬੋ।
ਯਾਰ, ਨੌਮਨੀ ਦਾ ਹੀ ਆਏ ਆ ਵਿੱਚੋਂ ਦੀ। ਉਹ ਯਾਰ, ਐ ਨਹੀਂ ਜਾਣਾ ਯਾਰ, ਨੌਮਨੀ ਨੂੰ ਪਾਓ ਯਾਰ
ਕੋਈ ਨਹੀਂ, ਕੋਈ ਨੀ।
ਚੜਾਇਓ ਮਾੜੇ ਨਾਲ।
ਧਿਆਨ ਨਾਲ, ਧਿਆਨ ਨਾਲ, ਧਿਆਨ। ਮਨਜੋਤ ਵੀਰੇ ਪਾਓ ਹੱਥ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਲੈ ਆ ਜਾ ਭੈਣੇ ਇੱਧਰ ਦੀ ਆ, ਉਰੇ ਆ ਜਾਓ ਭੈਣੇ।
ਇਧਰ ਆ ਬੱਚੀ, ਪੁੱਤ ਪੁੱਤ ਤੂੰ ਇੱਥੇ ਇੱਥੇ ਬਹਿ, ਇੱਥੇ ਬਹਿ।
ਬੱਚਾ ਤੁਸੀਂ ਖੜੇ ਹੋ ਜਾਓ ਪੁੱਤ।
ਕਾਕੇ ਨੂੰ ਗੋਦੀ ਚ ਕਰੋ, ਇਹਨੂੰ ਗੋਦੀ ਚ ਕਰੋ ਕਾਕੇ ਨੂੰ।
ਆ ਜਾ ਮੇਰੀ ਭੈਣੇ, ਆ ਜਾ, ਆ ਜਾ, ਆ ਜਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆ ਜਾ, ਆ ਜਾ।
ਮਾਰਾ ਇੱਥੇ ਬਹਿ ਜਾ, ਮਗਰ ਬਹਿ ਜਾ, ਗਲੀ ਬਹਿ ਜਾ ਇੱਥੇ
ਬਹਿ ਜਾਓ ਭੈਣੇ, ਇੱਥੇ ਮਗਰੇ ਬਹਿ ਜਾਓ ਭੈਣੇ, ਇੱਥੇ ਥੱਲੇ ਚੌਂਕੜੀ ਮਾਰ ਲਓ,
ਇੱਥੇ ਬਹਿ ਜਾ
ਚੌਂਕ ਚ ਮਾਰ ਬਹਿ ਜਾ, ਕੋਈ ਗੱਲ ਨਹੀਂ।
ਥੱਲੇ ਬਹਿ ਜਾਓ ਭੈਣੇ, ਚੌਂਕੜੀ ਮਾਰ ਲਓ। ਕੋਈ ਨਹੀਂ, ਕੋਈ ਨਹੀਂ, ਠੀਕ ਆ ਭੈਣੇ।
ਇੰਨੇ ਤੇ ਖੜਨਾ ਗਾ ਜਾਂਦੇ।
ਇਹ ਨੰਗਲ ਸੋਲ ਪਿੰਡ ਆ ਜੀ, ਨੰਗਲ ਸੋਲ, ਵੀਰ ਮਨਜੋਤ ਸਿੰਘ ਤਲਵੰਡੀ, ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀ। ਹਾਂਜੀ ਦੱਸ ਦੇ ਵੀਰੇ, ਦੱਸ ਦੇ ਵੀਰੇ।
ਬਾਈ, ਬਾਈ, ਬਾਈ। ਹਾਂ, ਕਿੱਥੇ ਆ? ਜਾ, ਚਲੋ ਚਲੋ।
ਲਾਓ ਕਰ।
ਇਸ ਵਕਤ ਅਸੀਂ ਨਾ ਜੀ ਨੰਗਲ ਸੋਲ ਪਿੰਡ ਦੇ ਵਿੱਚ ਆ, ਅੰਮ੍ਰਿਤਸਰ ਜ਼ਿਲ੍ਹਾ ਜੀ, ਤੇ ਨਾਲ ਮਨਜੋਤ ਵੀਰੇ ਆਇਓ ਮਾੜਾ ਜਿਹਾ।
ਬਹੁਤ ਮਾੜੇ ਹਾਲਾਤ ਨੇ ਪਾਲੇ ਮੈਂ ਕੀ ਬਣ ਡਿਆ ਇੱਥੇ।
ਤੇ ਤਿੰਨ ਬੋਟਾਂ ਨੇ ਜੀ, ਜਿਹੜਾ ਮਨਜੋਤ ਵੀਰ ਤੇ ਸੰਸਥਾ ਵੱਲੋਂ ਤਿੰਨ ਬੋਟਾਂ ਜਿਹੜੀਆਂ ਚੱਲ ਰਹੀਆਂ ਨੇ ਜੀ, ਤੇ ਵੱਖ-ਵੱਖ ਜੀ
ਤਿੰਨ ਇੱਥੇ ਚੱਲ ਰਹੀਆਂ, ਇੱਕ ਟਾਂਡੇ ਚੱਲ ਰਹੀ, ਇੱਕ ਫਿਰੋਜ਼ਪੁਰ ਚੱਲ ਰਹੀ ਤੇ ਟਾਂਡੇ, ਹਾਂ ਟਾਂਡੇ ਦੋ ਚੱਲ ਰਹੀਆਂ, ਇੱਕ ਫਤਿਹ ਕੁੱਲਾ, ਇੱਕ ਅਬਦੁੱਲਾਪੁਰ, ਦੋ ਚੱਲ ਰਹੀਆਂ।
ਓਕੇ ਜੀ ਠੀਕ ਆ ਵੀਰੇ। ਤੇ ਵੱਖ-ਵੱਖ ਥਾਵਾਂ ਤੋਂ ਜਿਹੜੇ ਮਰੀਜ਼ ਜਾਂ ਜੋ ਵੀ ਕੋਈ ਲੋੜਵੰਦ ਹੁੰਦਾ, ਉਹਨੇ ਨਿਕਲਣਾ ਹੁੰਦਾ, ਜਾਂ ਕੋਈ ਲੋੜਵੰਦ ਚੀਜ਼ ਜਿਵੇਂ ਬ- ਬਿਸਕੁਟ ਹੋ ਗਏ, ਰਸ ਹੋ ਗਏ, ਜੋ ਵੀ, ਪਰ ਇੱਥੇ ਲੋੜ ਤੋਂ ਵੱਧ ਜਿਹੜੀ ਹੋਰ ਲੋੜ ਆ, ਮਤਲਬ ਇੱਥੇ ਤੱਕ ਮਦਦ ਨਹੀਂ ਮਦਦ ਨਹੀਂ ਪ੍ਰੋਪਰ ਪਹੁੰਚੀ, ਕਿਉਂਕਿ ਇੱਥੋਂ ਪਾਕਿਸਤਾਨ ਬਿਲਕੁਲ ਨੇੜੇ ਆ ਜੀ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਹੋਰ ਕਿੱਦਾਂ?
ਮਨਜੋਤ ਵੀਰੇ, ਕਿਹੜਾ ਪਿੰਡ ਆ ਜੀ ਇਹ?
ਇਹ ਪਿੰਡ ਹੈਗਾ ਆ ਨੰਗਲ, ਨੰਗਲ ਪਿੰਡ ਆ, ਘਮਰਾਏ ਪਿੰਡ ਲੱਗ ਗਿਆ ਨੰਗਲ ਹੈ।
ਨੰਗਲ, ਨੰਗਲ
ਨੰਗਲ ਸੌਲੇ ਆਪਾਂ।
ਔਰ ਇੱਥੋਂ ਨਾ ਜਿਹੜਾ ਮਤਲਬ ਸ- ਵੀਰੇ ਇੱਕ ਸਾਈਡ ਤੇ ਹੋਇਓ ਮਾੜਾ ਜਿਹਾ, ਥੱਲੇ ਬੈਠੇ ਹੋ।
ਬਹੁਤ ਕੌਲਾਂ ਆ ਰਹੀਆਂ ਸੀ ਕੱਲ੍ਹ ਦੀਆਂ।
ਇਹ ਬੀਬੀਆਂ ਨੂੰ ਜਿਹੜਾ ਲੈਣ ਆਏ ਸੀਗੇ ਜੀ, ਤੇ ਵੀਰ ਮਨਜੋਤ ਸਿੰਘ ਗੜ੍ਹਦੀਵਾਲ ਤੋਂ ਪਿਛਲੇ ਵੀਹ ਦਿਨਾਂ ਤੋਂ ਹੜ੍ਹਾਂ ਦੇ ਵਿੱਚ ਜਿਹੜੀ ਸੇਵਾ ਚੱਲ ਰਹੀ ਆ, ਤਿੰਨ ਬੋਟਾਂ ਨੇ ਜੀ ਸੰਸਥਾ ਦੇ ਵੱਲੋਂ ਜਿਹੜੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਚੱਲ ਰਹੀਆਂ ਨੇ। ਜਿਵੇਂ ਹੁਣ ਅਸੀਂ ਪਿੱਛੋਂ ਸਮਾਨ ਵੰਡ ਕੇ ਆਏ ਆ ਜੀ, ਜਿਵੇਂ ਰਸ ਹੋ ਗਏ ਜਾਂ ਜੋ ਵੀ ਚੀਜ਼ਾਂ ਸਾਡੇ ਕੋਲੇ ਹੁੰਦੀਆਂ ਨੇ, ਪਾਣੀ ਹੋ ਗਿਆ, ਛੋਲੇ ਹੋ ਗਏ, ਪਰ ਲੋਕ ਤੰਗ ਬਹੁਤ ਨੇ ਜੀ, ਹੱਦ ਤੋਂ ਵੱਧ ਤੰਗ ਨੇ। ਜਦੋਂ ਕੋਈ ਚੀਜ਼ ਦੇਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹ ਉਹਨਾਂ ਨੂੰ ਹੁੰਦਾ ਅਸੀਂ ਲੈ ਲਈਏ, ਅਸੀਂ ਲੈ ਲਈਏ, ਕਿਉਂਕਿ ਕੋਈ ਪਹੁੰਚ ਨਹੀਂ ਰਿਹਾ ਇਹਨਾਂ ਕੋਲੇ। ਅਸੀਂ ਇਸ ਵਕਤ ਪਾਕਿਸਤਾਨ ਦੇ ਬਾਰਡਰ ਦੇ ਬਿਲਕੁਲ ਨੇੜੇ ਹੀ ਆ ਜੀ, ਮਤਲਬ ਇੱਥੋਂ ਜੇ ਆਪਾਂ ਪਾਕਿਸਤਾਨ ਜਾਣਾ ਹੋਵੇ ਤਾਂ ਪੰਜ ਦਸ ਮਿੰਟ ਦਾ ਰਸਤਾ ਮਸਾਂ ਜੀ। ਔਰ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਤੇ ਅਸੀਂ ਆਏ ਹਾਂ ਪਟਿਆਲੇ ਤੋਂ, ਲਚਕਾਣੀ ਪਿੰਡ ਆ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਜੀ। ਬਾਪੂ ਜੀ ਠੀਕ ਹੋ? ਠੀਕ ਹੋ? ਚਲੋ ਹਜੇ ਵੀ ਬਾਪੂ ਕਹਿ ਰਹੇ ਨੇ ਕਿਰਪਾ।
ਆ ਦੇਖੋ ਸੰਗਤ ਜੀ, ਜਦੋਂ ਨਾ ਮਤਲਬ ਕੋਈ ਚੀਜ਼ ਫਸ ਜਾਂਦੀ ਆ ਤਾਂ ਉਦੋਂ ਫਿਰ ਕਿਸ਼ਤੀ 'ਚ ਬੜੀ ਮਿਹਨਤ ਕਰਨੀ ਪੈਂਦੀ ਆ ਨੌਜਵਾਨਾਂ ਨੂੰ। ਆ ਦੇਖੋ ਮੂਹਰੇ ਸਾਨੂੰ ਨੌਜਵਾਨ ਜਿਹੜਾ ਖਿੱਚ ਰਹੇ ਨੇ ਵੀਰ ਮਨਜੋਤ ਸਿੰਘ ਨੇ ਤੇ ਨਾਲ ਪਰਿਵਾਰ ਨੇ ਸਾਡੇ ਨਾਲ, ਕਿਉਂਕਿ ਜਦੋਂ ਕੋਈ ਚੀਜ਼ ਫਸ ਜਾਂਦੀ ਆ ਨਾ ਜੀ, ਜਿੱਥੇ ਡੂੰਘਾ ਘੱਟ ਹੁੰਦਾ ਪਾਣੀ, ਹੁਣ ਅੱਗੇ ਤਾਂ ਮਤਲਬ ਚੋਆ ਹੋਊਗਾ ਵੱਡਾ, ਜਿਹਨੂੰ ਨੌ ਕੀ ਕਹਿੰਦੇ ਨੇ ਜੀ, ਇਹ ਨੌਮਨੀ, ਨੌਮਨੀ ਕਹਿੰਦੇ ਨੇ, ਉਹਦੇ ਰਾਹੀਂ ਜਿਹੜਾ ਇਹ ਪਰਿਵਾਰ ਨੂੰ ਸਹੀ ਜਗ੍ਹਾ ਤੇ ਪਹੁੰਚਾਇਆ ਜਾਊਗਾ ਜੀ।
ਨੌਮਨੀ।
ਵੀਰ ਬਾਬਾ ਦੀਪ ਸਿੰਘ ਸੇਵਾ ਦਲ ਮਨਜੋਤ ਸਿੰਘ। ਤੇ ਵੀਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਪਾਲ ਵੀਰੇ, ਹਾਲਾਤ ਤੇਰੇ ਸਾਹਮਣੇ ਹੀ ਆ। ਦੇਖਿਆ ਜਦੋਂ ਆਪਾਂ ਪਿੰਡ 'ਚ ਪਹੁੰਚਿਆ, ਮੈਨੂੰ ਲੱਗਦਾ ਨਹੀਂ ਇੱਥੇ ਕੋਈ ਪਹੁੰਚਾ।
ਹਾਂਜੀ
ਸਾਨੂੰ ਤਿੰਨ ਦਿਨ ਤੋਂ ਬਹੁਤ ਕਾਲਾਂ ਆ ਰਹੀਆਂ ਸੀ ਇਹਨਾਂ ਪਿੰਡਾਂ 'ਚੋਂ ਵੀ ਸਾਨੂੰ ਬਾਈ ਜੀ ਰੈਸਕਿਊ ਕਰੋ, ਰੈਸਕਿਊ ਕਰੋ।
ਬਿਲਕੁਲ ਬਿਲਕੁਲ ਵੀਰੇ,
ਜਦੋਂ ਕੋ ਪਾਣੀ ਪੀਣ ਨੂੰ ਵੀ ਲੋਕਾਂ ਦੇ ਹੈ ਨਹੀਂ, ਕਿਉਂਕਿ ਪਾਣੀ ਪੈ ਗਿਆ ਬੋਰਾਂ 'ਚ ਯਾਰ, ਆਮ ਗਰੀਬ ਬੰਦੇ ਦੇ ਵੱਸ ਦੀ ਗੱਲ ਹੀ ਨਹੀਂ ਹੈਗੀ।
ਬਿਲਕੁਲ ਵੀਰੇ, ਬਿਲਕੁਲ ਵੀਰੇ, ਬਿਲਕੁਲ
ਤੇ ਫਿਰ ਜਦੋਂ ਆਪਾਂ ਪਹੁੰਚੇ, ਦੇਖਿਆ ਕੀ ਹਾਲਾਤ, ਕਿੱਦਾਂ ਲੋਕ ਟੁੱਟ ਕੇ ਪੈ ਗਏ ਯਾਰ, ਹਨਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ।
ਉੱਥੋਂ ਧਾਹ ਨਿਕਲੀ ਯਾਰ, ਅਸੀਂ ਪੰਜਾਬ 'ਚ ਹੀ ਬੈਠੇ ਆ।
ਜਿੱਥੇ ਵੀਰੇ ਦੀ ਗੱਲ ਕਰਦੇ ਨੇ ਨਾ ਜੀ, ਉੱਥੇ ਮਤਲਬ ਜਦੋਂ ਕੋਈ ਚੀਜ਼ਾਂ ਦੇਣ ਲੱਗੇ ਜੀ, ਸਾਰੇ ਹੀ ਮਤਲਬ ਇੱਧਰ ਨੂੰ ਉੱਲੜ ਗਏ ਵੀ ਸਾਨੂੰ ਦਿਓ, ਸਾਨੂੰ ਦਿਓ। ਇਹ ਵੀਰੇ ਹੋਣੀ ਉਹਨਾਂ ਦੀ ਗੱਲ ਕਰਦੇ ਨੇ ਵੀ ਉੱਥੇ ਧਾਹ ਨਿਕਲ ਗਈ, ਮਤਲਬ ਭਾਵੁਕ ਜਿਹੜੇ ਪਲ ਸੀਗੇ ਵੀ ਕਿਸਾਨ ਤੇ ਪੰਜਾਬ ਉਹ ਆ ਜਿਹੜਾ ਦੂਜਿਆਂ ਨੂੰ ਭੋਜਨ ਦਿੰਦਾ, ਪਰ ਅੱਜ ਆਪਣੀ ਆਪ ਵਿਪਤਾ ਦੇ ਵਿੱਚ ਚੱਲ ਰਿਹਾ ਜੀ। ਤੇ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਇਸ ਏਰੀਏ ਦੀ ਸਪੋਰਟ ਕਰਨ ਦੀ ਲੋੜ ਆ ਜੀ। ਉਹ ਜਿੱਥੇ ਤੱਕ ਉਹ ਮੁੰਡਾ ਜੀ ਉੱਥੇ ਤੱਕ ਬਾਗੀ ਫੇਰ ਵਗ ਜੂ ਹਨਾ।
ਨਹੀਂ ਤੁਰ ਪਈ ਹੁਣ
ਤੁਰ ਪਈ? ਤੁਰੀ ਨਹੀਂ ਅਜੇ।
ਬਸ ਤੁਸੀਂ ਉਦਾਂ ਤੁਰੇ ਚਲੋ, ਇੱਧਰੋਂ ਖਿੱਚ ਕੇ ਨਹੀਂ ਲਿਜਾਣ ਦੀ ਲੋੜ ਹੀ ਨਹੀਂ ਹੈਗੀ। ਹੁਣ ਤੁਰ ਪਏ, ਏਦਾਂ ਹੌਲੀ ਹੌਲੀ ਤੁਰੇ ਰਹੇ। ਹੁਣ ਤਾਂ ਨਹੀਂ ਜ਼ੋਰ ਲੱਗਦਾ ਹੈ? ਦੇਖ ਲਓ, ਹੁਣ ਤਾਂ ਨਹੀਂ ਤੰਗ?
ਨਹੀਂ ਨਹੀਂ
ਦੇਖ ਲਾ, ਆ ਵੀ ਭਰਾ ਸਾਡਾ ਕਹਿੰਦਾ ਲੋਕਲ ਆ, ਮੈਂ ਨਾਲ ਲੈ ਕੇ ਜਿਹੜੇ ਨਾ ਉੱਥੇ ਕਲਾਨੌਰ ਜਿਹੜੇ ਲੋਕਲ ਸੀ, ਇੱਕ ਦਿਨ ਹੀ ਚੜੇ ਉਹ, ਮੁੜ ਕੇ ਮੈਂ ਕਿਹਾ ਪਿੱਛੇ ਹੋ ਗਏ। ਬੜਾ ਔਖਾ ਸੇਵਾ ਏਦਾਂ ਕਰਨੀ ਜਦੋਂ ਝੋਨੇ ਫਸਦੇ ਆ, ਉਹਨਾਂ ਬੜੀ ਔਖੀ ਸੇਵਾ ਬੇ। ਕਈਆਂ ਨੂੰ ਲੱਗਦਾ ਖਰੇ ਝੂਟੇ ਹੀ ਆ ਇਹ।
ਤੇਜ਼ੀ ਬਹੁਤ ਹੈ ਭਾਈ।
ਬਸ ਚੱਲ ਚੱਲ, ਫੇਰ ਝੋਨਾ ਉਧਰ, ਫੇਰ ਝੋਨਾ, ਫੇਰ ਫੇਰ ਫਸ ਗਿਆ ਯਾਰ। ਇਹ ਤਾਂ ਫੜ ਕੇ ਰੱਖੋ, ਫੇਰ ਫਸ ਗਿਆ।
ਕਿੱਧਰ ਹੈ ਪਾਣੀ?
ਆ ਰੱਸੀ ਫੜੀ ਬਾਈ ਨੂੰ ਫੜਾ ਦਿਓ। ਆ ਮਾੜੀ ਜੀ ਫੜੀ ਵੀਰੇ।
ਅੱਛਾ, ਉਹ ਕਢਾਓ ਵੀਰ ਨਾਲ ਉਹ ਹੋਈ ਤੱਕ ਮਰੀ ਯਾਰ।
ਹਾਂਜੀ, ਉਹ ਬਾਈ ਕਹਿੰਦਾ ਇੱਥੇ ਰਹਿ ਪੋ, ਅੰਦਰ ਦੇਖੋ ਕਿੱਥੇ ਰੱਖੇਗਾ ਹੈਂ। ਹਜੇ ਵੀ ਖੁਸ਼ ਆ, ਦੇਖ ਲਾ, ਇਹ ਹੁੰਦੀ ਆ ਚੜ੍ਹਦੀ ਕਲਾ। ਅੰਦਰ ਪਾਣੀ ਭਰ ਗਿਆ, ਬੀਬੀਆਂ ਨੂੰ ਕਹਿੰਦਾ ਇੱਥੇ ਰਹਿ ਪੋ, ਰੱਖ ਲਓਗੇ ਅੰਦਰ? ਹਾਂ ਭੈਣੇ ਦੇਖ ਲਾ ਅੰਦਰ ਪਾਣੀ ਆ ਹਜੇ ਵੀ, ਕਹੀ ਜਾਂਦਾ ਕਹਿੰਦਾ ਉਰੇ ਰਹਿ ਪੋ। ਹਾਂਜੀ, ਨਹੀਂ ਕੋਈ ਨਾ ਭੈਣੇ, ਕੋਈ ਨਾ, ਕੋਈ ਨਾ।
ਕੱਢਦਾ ਪੁੱਤ,
ਅੱਗੇ ਘੱਟ ਆ।
ਕਿਉਂ ਡੁੰਮ ਪੈ ਗਿਆ ਨਾ, ਮਿੱਟੀ ਪੈ ਗਈ।
ਅੱਛਾ ਹਣਾ।
ਦੋ ਫੁੱਟ ਕਾਰ ਵੱਜੀ ਆ।
ਇੱਥੇ ਪਾਣੀ ਜ਼ਿਆਦਾ ਨਹੀਂ ਹੈ।
ਜੀ ਸੰਗਤ ਜੀ, ਅਸੀਂ ਇਸ ਵਕਤ ਜਿਹੜਾ ਰਮਦਾਸ ਏਰੀਏ ਦੇ ਵਿੱਚ ਆ ਜੀ। ਵੀਰ ਮਨਜੋਤ ਸਿੰਘ ਨੇ ਜੀ ਨਾਲ ਸਾਡੇ ਨਾਲ, ਵੀਰ ਹੋਣੀ ਨਾਲ, ਬੀਬੀਆਂ ਨੇ ਜੀ ਪਿੱਛੇ ਜਿਨ੍ਹਾਂ ਨੂੰ ਲੈਣ ਆਇਆ, ਤੇ ਇੱਧਰ ਵੀਰ ਆ ਜੀ। ਤੁਹਾਡਾ ਵੀਰੇ ਕਿੰਨਾ ਚੋਂ ਤੁਹਾਡਾ ਪਿੰਡ ਕਿਹੜਾ?
ਸਾਡਾ ਪਿੰਡ ਘਮਰਾ ਆ ਬਾਬਾ ਜੀ।
ਕਮਰਾ। ਤੇ ਤੁਹਾਡਾ ਫਸਲ ਕਿੰਨੀ ਆ ਜਿਹੜੀ ਉਰੇ?
ਹਾਂਜੀ ਬਾਬਾ ਜੀ, ਚਲੋ ਸਾਡੀ ਤੇ ਕੋਈ ਪੰਜ ਛੇ ਕਿੱਲੇ ਹੋਊਗਾ ਲਾਗੇ ਬੰਨੇ, ਜਿਹੜਾ ਸਾਡੇ ਪਿੰਡ ਦਾ ਉਹ ਘੱਟੋ ਘੱਟ ਦੋ ਹਜ਼ਾਰ ਕਿੱਲੇ ਦੇ ਲਾਗੇ ਬੰਨੇ ਸਾਰਾ ਮਿੱਟੀ, ਸਾਰਾ ਮਿੱਟੀ ਆ।
ਹਾਂਜੀ, ਸਾਰਾ ਡੁੱਬ ਗਿਆ ਨਾ
ਤੇ ਚਲੋ ਅੱਗੇ ਗਰੀਬ ਮਤਲਬ ਵੀ ਇਲਾਕਾ ਸੀ ਸਾਡਾ, ਹੁਣ ਸਗੋਂ ਹੀ ਜ਼ਿਆਦਾ ਉੱਠਿਆ ਨਹੀਂ ਜਾਣਾ ਸਾਡੇ ਕੋਲ ਤੇ ਦਸ ਸਾਲ ਘੱਟੋ ਘੱਟ।
ਜਿਹੜੀ ਜੀ। ਵਾਹਿਗੁਰੂ। ਅੱਛਾ, ਜਿਹੜਾ ਝੋਨਾ ਨੁਕਸਾਨ ਹੋਇਆ, ਪਸ਼ੂਆਂ ਦਾ ਹੋਇਆ, ਇਹ ਤੋਂ ਬਾਅਦ ਘਰ ਵੀ ਡਿੱਗੇ ਨੇ ਜੀ?
ਘਰ ਤੇ ਹੁਣ ਜਦੋਂ ਪਾਣੀ ਉਤਰੇਗਾ ਫੇਰ ਹੀ ਵੇਖਾਂਗੇ ਸਾਰੇ, ਕਿਉਂਕਿ ਇੱਦਾਂ ਕਿਉਂਕਿ ਨਾ ਨੈਟਵਰਕ ਆ ਨਾ ਕੁਛ ਆ, ਉਦੋਂ ਤੱਕ ਨਹੀਂ ਕੁਛ ਪਤਾ ਲੱਗਣਾ ਜਿੱਦਾਂ।
ਓਕੇ ਓਕੇ, ਬਿਲਕੁਲ ਬਿਲਕੁਲ। ਪਸ਼ੂ ਦੇਖੋ, ਦੇਖੋ ਮੱਝ ਖੜੀ ਵਿੱਚ, ਉਹ ਗੱਡੀ ਚੜਾਈ ਵੀ ਹੈ ਕਿਸੇ ਨੇ ਉੱਪਰ।
ਨੁਕਸਾਨ ਬਹੁਤ।
ਉਹ ਵੇ ਕਹਿੰਦੀ ਉਹ ਵੀ।
ਮੈਂ ਫੇਰ ਮੁੜ ਕੇ ਫੇਰ ਪਿੱਛੇ ਨੂੰ ਚੱਲ ਜਾਣੀ।
ਇੱਕ ਮਿੰਟ,
ਚਾੜ ਇਹਨੂੰ ਫੜ ਕੇ ਚੜੋ, ਫੜੋ, ਚੜ ਪਲ, ਚਲੋ ਚਲੋ ਚਲੋ
ਕੋਈ ਨਹੀਂ, ਬਚਾ ਕੇ ਬਚਾ ਕੇ ਬਚਾ ਕੇ।
ਚਲੋ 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 ਚਲੋ। ਹਾਂ ਹਾਂ, ਗਈ ਗਈ ਗਈ। ਭਲੇ ਸੋਨੇਹਾ ਕਾਲ।
ਸਤਿ ਸ਼੍ਰੀ ਅਕਾਲ।
ਤਾਰ ਦੇਖਿਓ ਮੋਰੇ।
ਤਾਰ ਆਈ ਤਾਰ।
ਕੋਈ ਨਹੀਂ, ਕੋਈ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ। ਕਿਹੜੀ ਹੈ ਨੋਮਨੀ ਵੀਰੇ?
ਆਹੀ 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 ਆ ਸਤ
ਨਹੀਂ, ਐ ਨੂੰ ਜਾਣਾ ਨੋਮਨੀ, ਐ ਨੂੰ।
ਆਪਾਂ ਇਧਰ ਨਹੀਂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤ ਸਤਨਾਮ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ,
ਸਿੰਘ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਆਜੋ ਆਜੋ ਭੈਣੇ।
ਆ ਫੜ ਮੇਰੀ ਭੈਣੇ, ਹੱਥ ਫੜ।
ਇਹ ਕਿਹੜੇ ਪਿੰਡੋਂ ਆਏ?
ਇਹ ਨੰਗਲ ਤੋਂ ਆਏ ਨੇ, ਨੰਗਲ ਤੋਂ ਜੀ। ਹਾਂਜੀ ਬਾਬਾ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਆ ਦਾਣਾ ਫੜਨੀ ਭੈਣ।
ਮਹਾਰਾਜ ਠੀਕ ਠਾਕ ਜੀ? ਹੋਰ ਦੱਸੋ ਬਾਬਾ ਜੀ, ਠੀਕ ਠਾਕ ਜੀ? ਕੀ ਹਾਲ ਚਾਲ ਨੇ ਵੀਰੇ? ਠੀਕ ਠਾਕ ਵੀਰੇ?
ਫੜ ਕੇ ਰੱਖ ਬੋਰਡ ਨੂੰ। ਭਾਜੀ
ਠੀਕ ਠਾਕ ਹੋ ਗਿਆ।
ਆਓ ਭਾਜੀ, ਪ੍ਰਸ਼ਾਦਾ ਛਕੋ ਹੁਣ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਵਕਤ ਅਸੀਂ ਜਿਹੜਾ ਅੰਮ੍ਰਿਤਸਰ ਇਲਾਕੇ ਦੇ ਵਿੱਚ ਆ ਜੀ, ਰਮਦਾਸ ਏਰੀਆ ਦੇ ਵਿੱਚ, ਨਾਲ ਵੀਰ ਮਨਜੋਤ ਗੜਦੀਵਾਲ ਤੋਂ ਬਾਬਾ ਦੀਪ ਸਿੰਘ ਸੇਵਾ ਦਲ ਗੜਦੀਵਾਲ। ਅਰਦਾਸ ਕਰੀਏ ਰਲ ਮਿਲ ਕੇ ਜਿਹੜਾ ਇਸ ਆਫਤ ਤੋਂ ਬਚਿਆ ਜਾ ਸਕੇ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਆ, ਕਿਉਂਕਿ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਪੰਜਾਬ ਦਾ ਹੀ ਹੁੰਦਾ, ਹਮੇਸ਼ਾ ਹੀ ਕਿਸਾਨਾਂ ਦਾ ਹੀ ਹੁੰਦਾ। ਘਰਾਂ 'ਚ ਇੰਨਾ ਪਾਣੀ ਆ, ਲੋਕਾਂ ਦੇ ਘਰ ਡਿੱਗਣ ਤੇ ਆਏ ਪਏ ਨੇ, ਪਸ਼ੂ ਮਰ ਗਏ ਅਤੇ ਫਸਲਾਂ ਦਾ ਤਾਂ ਆਪ ਜੀ ਨੂੰ ਪਤਾ ਹੀ ਆ, ਕੋਈ ਨਾਮੋ ਨਿਸ਼ਾਨ ਹੀ ਨਹੀਂ ਰਿਹਾ ਹੈਗਾ ਝੋਨੇ ਦਾ। ਅਤੇ ਜਿਹੜੀਆਂ ਚੀਜ਼ਾਂ ਦੀ ਲੋੜ ਆ ਇੱਥੇ ਜ਼ਿਆਦਾਤਰ ਸੁੱਕੀਆਂ ਚੀਜ਼ਾਂ ਜਿਵੇਂ ਖਾਣ ਵਾਲੀਆਂ, ਸੁੱਕਾ ਦੁੱਧ, ਪਾਣੀ, ਇਹਨਾਂ ਚੀਜ਼ਾਂ ਦੀ ਜਿਹੜੀ ਬਹੁਤ ਜ਼ਿਆਦਾ ਲੋੜ ਆ। ਤੇ ਨਾਲ ਸਾਡਾ ਵੀਰਾ ਵੱਡਾ ਭਰਾ ਮਨਜੋਤ ਸਿੰਘ ਗੜਦੀਵਾਲ। ਧੰਨਵਾਦ ਤੁਹਾਡਾ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਅਤੇ ਵੀਰਾ ਬਾਬਾ ਦੀਪ ਸਿੰਘ ਸੇਵਾ ਦਲ ਗੜਦੀਵਾਲ ਤੋਂ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਤੁਸੀਂ ਹਮੇਸ਼ਾ ਹੀ ਪੰਜਾਬ ਲਈ ਸਪੋਰਟ ਕਰਦੇ ਹੋ ਅਤੇ ਅਰਦਾਸ ਜ਼ਰੂਰ ਕਰਿਓ ਤਾਂ ਜੋ ਇਸ ਕੁਦਰਤ ਜਿਹੜੀ ਆਫਤ ਆਈ ਇਹਦੇ ਚੋਂ ਪੰਜਾਬ ਨਿਕਲ ਸਕੇ ਜੀ।